ਮਹਾਰਾਜ ਨੇ ਉਸ ਸਮਝ ਧਾਲੀਵਾਲ ਨੂੰ ਇੱਥੇ ਵਰ ਦਿੱਤਾ ਵੀ ਬੋਲਿਆਂ ਦੇ ਹੋਣਗੇ ਖੋਲੇ, ਵਸਣਗੇ ਧਾਲੀਵਾਲ ਇੱਥੇ।
ਠੀਕ ਹੈ ਬਾਬਾ ਜੀ।
ਵੀ ਇੱਥੇ ਧਾਲੀਵਾਲ ਵਸਣਗੇ ਭਾਈ, ਬੋਲੇ ਇੱਥੋਂ ਉੱਜੜ ਜਾਣਗੇ। ਫੇਰ ਉੱਥੋਂ ਬੋਲੇ ਉੱਜੜ ਕੇ ਗਏ।
ਹਾਂ, ਆਪਣਾ ਉਹਨਾਂ ਨੇ ਭੋਲੇ ਵੀ ਬਖਸਾਈ ਸੀ ਗੁਰਨੇ ਪਿੰਡ ਚੋਟੀਆਂ ਜਾ ਕੇ।
ਨਹੀਂ, ਉਹ ਅੱਡ ਸੀਗੇ।
ਅੱਛਾ, ਉਹ ਸੀ।
ਜਿਹੜੇ ਗੁਰਨਿਆਂ ਜਿਹੜੇ ਗੁਰਨਿਆਂ ਤੋਂ ਲੋਕ ਗਏ ਸੀ, ਉਹਨਾਂ ਨੇ ਵੀ ਦਾਤੀਆਂ ਰੰਬੇ ਖੋਹੇ ਸੀ।
ਅੱਛਾ ਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਜਾ ਰਹੇ ਹਾਂ ਆਪਾਂ ਗੋਬਿੰਦਪੁਰੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਗੁਰੂ ਘਰ ਦੇ ਵਿੱਚ ਦਿਖਾਉਣਾ ਸਾਨੂੰ, ਨਾਲ ਮੇਰੇ ਹਰਮਨ ਸਿੰਘ ਕੁਲਾਣਾ। ਮਿਲਦੇ ਹਾਂ ਤੁਹਾਨੂੰ, ਬਣੇ ਰਹੋ ਸਾਡੇ ਨਾਲ। ਹਾਂਜੀ, ਆਪਾਂ ਰਸਤੇ 'ਚ ਜਾਈ ਜਾਂਦੇ ਹਾਂ, ਸਦੀ ਕੇ ਟੱਪ ਗਏ ਫੁੱਲੂ ਵਾਲਾ, ਉਹ ਤੋਂ ਬਾਅਦ ਗੋਬਿੰਦਪੁਰਾ। ਬੰਸ ਸਿੰਘ ਡਰਾਈਵ ਕਰ ਰਿਹਾ ਆ, ਨਾਲ ਬਾਈ ਆਪਣੇ ਇੱਕ ਹੋਰ ਆ ਗਿਆ। ਕੀ ਨਾਮ ਬਾਈ ਤੇਰਾ? ਸੁਖਜੀਤ ਸਿੰਘ। ਇਹ ਆਪਣੇ ਨਾਲ ਆ ਗਿਆ। ਜਾ ਰਹੇ ਹਾਂ ਹੁਣ ਆਪਾਂ। ਹਾਂਜੀ ਸੰਗਤ ਜੀ, ਅਸੀਂ ਪਹੁੰਚਣ ਵਾਲੇ ਆ। ਦੇਖੋ ਆ ਗੁਰੂ ਘਰ ਆ ਗੋਬਿੰਦਪੁਰੇ ਦਾ। ਪਹੁੰਚਦੇ ਆਪਾਂ ਗੁਰੂ ਘਰ ਦੇ ਵਿੱਚ, ਕਰਾਉਣੇ ਆ ਤੁਹਾਨੂੰ ਦਰਸ਼ਨ ਦਿਦਾਰੇ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਆ ਗੁਰੂ ਘਰ ਦੇ ਵਿੱਚ, ਕਰਾਉਣੇ ਆ ਤੁਹਾਨੂੰ ਦਰਸ਼ਨ ਦਿਦਾਰੇ। ਇਹ ਮੇਨ ਗੁਰਦੁਆਰੇ ਦਾ ਰਾਹ। ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ। ਆ ਨਾਲ ਵੀਰ ਸੁਖਜੀਤ ਸਿੰਘ, ਹਰਮਨ ਸਿੰਘ, ਬੰਸ ਕਹਿੰਦੇ ਆ ਅਸੀਂ ਇਹਨੂੰ ਪਿਆਰ ਨਾਲ, ਇਹ ਵੀ ਜਾ ਰਿਹਾ ਸਾਡੇ ਨਾਲ। ਹਾਂਜੀ ਸੰਗਤ ਜੀ, ਕਰੋ ਗੁਰੂ ਘਰ ਦੇ ਦਰਸ਼ਨ। ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ ਜੀ ਗੁਰੂ ਘਰ ਦੀ। ਆਪਾਂ ਜਾ ਰਹੇ ਹਾਂ ਜੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਬਾਰ ਸਾਹਿਬ ਦੇ ਦਰਸ਼ਨ। ਬਹੁਤ ਹੀ ਸੋਹਣੀ ਇਮਾਰਤ ਬਣਾਈ ਹੋਈ ਹੈ ਜੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਅਸੀਂ ਖੜੇ ਹਾਂ, ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਆਏ ਹੋਏ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਉਹਨਾਂ ਨੇ ਆਪਦੇ ਚਰਨ ਇੱਥੇ ਪਾਏ ਤੇ ਮੁਖ ਦੇ ਵਿੱਚ ਉਚਾਰਨ ਕੀਤਾ, ਜਿਹੜਾ ਕਿ ਇੱਥੇ ਆ ਕੇ ਬਾਣੀ ਪੜੂਗਾ ਤੇ ਉਹਦੀ ਮਨ ਦੀ ਇੱਛਾ ਪੂਰੀ ਹੋਊਗੀ, ਅਰਦਾਸ ਬੇਨਤੀ ਕਰੂਗਾ। ਆਪਾਂ ਕਰਾਉਣੇ ਆ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ, ਇਤਿਹਾਸਕ ਭੋਰਾ ਜੀ। ਆਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਭੋਰੇ ਦੇ।
ਸੰਗਤ ਜੀ, ਇਸ ਭੋਰੇ ਦੇ ਵਿੱਚ ਥੜਾ ਸਾਹਿਬ ਬਣਿਆ ਹੋਇਆ ਹੈਗਾ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਵੀ ਆ ਕੇ ਬਿਰਾਜਮਾਨ ਹੋਏ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਇੱਥੇ ਆ ਕੇ ਬਿਰਾਜਮਾਨ ਹੋਏ, ਸੰਗਤਾਂ ਨੂੰ ਉਪਦੇਸ਼ ਦਿੱਤਾ, ਬਚਨ ਵਿਚਾਰ ਕੀਤੇ। ਸੋ ਆਪਾਂ ਕਰਾਉਣਾ ਤੁਹਾਨੂੰ ਦਰਸ਼ਨ ਉਸ ਥੜਾ ਸਾਹਿਬ ਦੇ, ਕਰੋ ਜੀ ਦਰਸ਼ਨ। ਇਹ ਉਹੀ ਥੜਾ ਗਾ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆ ਕੇ ਆਪਣਾ ਆਸਣ ਲਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਆਸਣ ਲਾਇਆ। ਇਹ ਥੜਾ ਸਾਹਿਬ ਦਰਬਾਰ ਸਾਹਿਬ ਦੇ ਨੀਚੇ ਜਿਹੜਾ ਭੋਰਾ ਗਾ ਉੱਥੇ ਬਣਿਆ ਹੋਇਆ, ਕਿਉਂਕਿ ਉਸ ਟਾਈਮ ਇਹ ਬਹੁਤ ਉੱਚਾ ਸੀ। ਸੋ ਹੁਣ ਇਹ ਨੀਵਾਂ ਹੋ ਗਿਆ, ਤਾਂ ਦਰਬਾਰ ਸਾਹਿਬ ਦਾ ਉੱਤੇ ਚੌਂਕੜਾ ਸਾਹਿਬ ਬਣਿਆ ਹੋਇਆ ਜਿੱਥੇ ਮਹਾਰਾਜ ਸਰੂਪ ਪ੍ਰਕਾਸ਼ ਆ। ਕਰੋ ਸਾਹਿਬ ਥੜਾ ਸਾਹਿਬ ਦੇ ਦਰਸ਼ਨ, ਇੱਥੇ ਗੁਰੂ ਜੀ ਆਏ ਹੋਏ ਨੇ।
ਹਾਂਜੀ ਸੰਗਤ ਜੀ, ਜਿਸ ਸਥਾਨ ਤੇ ਅਸੀਂ ਖੜੇ ਹਾਂ ਜੀ, ਇਹ ਥੜਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਇੱਥੇ ਆ ਕੇ ਬਿਰਾਜਮਾਨ ਹੋਏ ਸੀ ਤੇ ਸੰਗਤਾਂ ਦੇ ਨਾਲ ਬਚਨ ਵਿਚਾਰ ਇੱਥੇ ਕੀਤੇ ਸੀਗੇ ਜੀ। ਕਰੋ ਦਰਸ਼ਨ ਤੁਸੀਂ ਥੜਾ ਸਾਹਿਬ ਦੇ ਜੀ। ਦਰਬਾਰ ਸਾਹਿਬ ਦੀ ਇਮਾਰਤ ਬਹੁਤ ਹੀ ਸੋਹਣੀ ਬਣੀ ਹੋਈ ਹੈ ਜੀ, ਕਰੋ ਦਰਸ਼ਨ। ਦੱਸਦੇ ਹਾਂ ਆਪਾਂ ਬਾਹਰ ਜਾ ਕੇ ਇਤਿਹਾਸ ਕਰਾਉਣਾ ਤੁਹਾਨੂੰ ਗੁਰੂ ਘਰ ਦੀ ਜਗ੍ਹਾ ਦੇ ਦਰਸ਼ਨ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਜੀ ਪਿੰਡ ਗੋਬਿੰਦਪੁਰਾ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਵੀ ਆਏ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਆਏ। ਜਦੋਂ ਹਿੰਦ ਧਰਮ ਦੀ ਰੱਖਿਆ ਦੇ ਰੱਖਿਆ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਚਾਂਦਨੀ ਚੌਂਕ ਦਿੱਲੀ ਜਾ ਰਹੇ ਸੀ ਨਾ, ਇੱਥੇ ਆ ਕੇ ਬਿਰਾਜੇ। ਸਿੰਘ ਜਦੋਂ ਘੋੜਿਆਂ ਦੇ ਲਈ ਘਾਹ ਲੈਣ ਗਏ ਤਾਂ ਇੱਥੋਂ ਦੇ ਬੋਲੇ ਗੋਤ ਦੇ ਲੋਕਾਂ ਨੇ ਸਿੰਘਾਂ ਦੇ ਕੱਟਿਆ ਹੋਇਆ ਘਾਹ ਤੇ ਸਿੰਘਾਂ ਕੋਲੋਂ ਉਹ ਖੋਹ ਲਿਆ, ਭੂਰੇ ਖੋਹ ਲਏ ਤੇ ਰੰਬੇ ਖੋਹ ਲਏ। ਆ ਕੇ ਸਿੰਘਾਂ ਨੇ ਗੁਰੂ ਜੀ ਨੂੰ ਸ਼ਿਕਾਇਤ ਕੀਤੀ ਕਿ ਸਾਡੇ ਨਾਲ ਇੱਥੋਂ ਦੇ ਲੋਕਾਂ ਨਾਲ ਐਵੇਂ ਕੀਤਾ। ਤਾਂ ਗੁਰੂ ਜੀ ਨੇ ਫਰਮਾਇਆ ਕਿ ਇੱਥੋਂ ਦੇ ਲੋਕ ਮਨਮੁਖ ਨੇ, ਉਹਨਾਂ ਨੂੰ ਗਿਆਨ ਨਹੀਂ ਹੈਗਾ। ਤਾਂ ਕੁਝ ਹੀ ਦੇਰ ਬਾਅਦ ਇੱਥੋਂ ਦੇ ਧਾਲੀਵਾਲ ਦੇ ਦੋਹਤੇ ਨੇ ਜਦੋਂ ਪਤਾ ਚੱਲਿਆ ਕਿ ਇੱਥੇ ਗੁਰੂ ਜੀ ਆਏ ਹੋਏ ਨੇ, ਉਹਨਾਂ ਨੇ ਆ ਕੇ ਨਾ ਗੁਰੂ ਜੀ ਦੀ ਦੁੱਧ ਦੀ ਸੇਵਾ ਕੀਤੀ ਤੇ ਪਿੰਡ ਨੂੰ ਅਨੇਕਾਂ ਬਖਸ਼ੀਸਾਂ ਦਿੱਤੀਆਂ। ਬਾਅਦ ਦੇ ਵਿੱਚ ਜਦੋਂ ਬੋਲੇ ਗੋਤ ਦੇ ਲੋਕਾਂ ਨੂੰ ਵੀ ਪਤਾ ਲੱਗਿਆ ਤਾਂ ਉਹਨਾਂ ਨੇ ਆਪਦੀ ਭੁੱਲ ਬਖਸ਼ਾਉਣ ਦੇ ਲਈ ਗੁਰਨੇ ਪਿੰਡ ਚੋਟੀਆਂ ਦੇ ਕੋਲ ਜਾ ਕੇ ਗੁਰੂ ਮਹਾਰਾਜ ਜੀ ਕੋਲ ਗਏ। ਉਹਨਾਂ ਨੂੰ ਦੁਬਾਰੇ ਪੰਜ ਭੂਰੇ, ਪੰਜ ਰੰਬੇ, ਇੱਕ ਘੜਾ ਘਿਓ, ਘੋੜਾ ਦਾਨ ਦੇ ਕੇ ਆਪਣੀ ਭੁੱਲ ਬਖਸ਼ਾਈ। ਹਾਂਜੀ ਸੰਗਤ ਜੀ, ਦੂਸਰਾ ਇਤਿਹਾਸ ਇੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਇਹ ਜੁੜਿਆ ਹੋਇਆ ਕਿ ਤਵਾਰੀਖ ਗੁਰੂ ਖਾਲਸਾ ਜੀ ਮੁਤਾਬਕ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਲਵੰਡੀ ਸਾਬੋ ਉਹ ਸਰਸੇ ਕੰਨੀ ਪਿੰਡ ਝੰਡੇ ਕੰਨੀ ਜਾ ਰਹੇ ਸੀ, ਉਹਨਾਂ ਨੂੰ ਪਤਾ ਲੱਗਿਆ ਕਿ ਭਗਤ ਗੁਲਾਬ ਸਿੰਘ ਅਕਬਰ ਨਬੀ ਦੀ ਕੈਦ ਵਿੱਚ ਆ। ਤਾਂ ਗੁਰੂ ਜੀ ਨੇ ਪੰਜ ਸਿੰਘਾਂ ਸਮੇਤ ਘੋੜਿਆਂ ਤੇ ਚਾਲੇ ਪਏ।
ਅਕਬਰ ਨਬੀ ਦੀ ਕੈਦ ਵਿੱਚੋਂ ਭਗਤ ਗੁਲਾਬ ਸਿੰਘ ਨੂੰ ਛ- ਛਡਵਾਇਆ ਤੇ ਨਬੀ ਬਖਸ਼ ਨੂੰ ਸਜ਼ਾ ਦਿੱਤੀ ਤੇ ਇੱਥੇ ਆ ਕੇ ਭਗਤ ਗੁਲਾਬ ਸਿੰਘ ਦਾ ਹੱਥੀਂ ਇਸ਼ਨਾਨ ਕਰਵਾਇਆ ਤੇ ਕਿਹਾ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸਕਾ ਚੇਰਾ। ਤੇ ਅਨੇਕਾਂ ਬਖਸ਼ੀਸਾਂ ਦਿੱਤੀਆਂ ਤੇ ਬਾਅਦ ਦੇ ਵਿੱਚ ਤਲਵੰਡੀ ਸਾਬੋ ਵੱਲ ਗੁਰੂ ਜੀ ਨੇ ਚਾਲੇ ਪਏ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਇਹ ਪਿੰਡ ਦਾ ਨਾਮ ਗੋਬਿੰਦਪੁਰਾ ਰੱਖਿਆ ਤੇ ਗੋਬਿੰਦਪੁਰਾ ਪੈ ਗਿਆ। ਇਸ ਸਥਾਨ ਤੇ ਵਿਸਾਖੀ ਜੋੜ ਮੇਲਾ ਹੁੰਦਾ ਜੀ, ਮੱਸਿਆ ਭਰਦੀ ਆ, ਸੰਗਰਾਂਦ ਭਰਦੀ ਹੈਗੀ, ਸ਼ਹੀਦੀ ਗੁਰਪੁਰਬ, ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਕਾਸ਼ ਪੁਰਬ, ਗੁਰੂ ਨਾਨਕ ਦੇਵ ਜੀ ਮੱਸਿਆ, ਸਾਰੇ ਜਿੰਨੇ ਵੀ ਜੋੜ ਮੇਲੇ ਇੱਥੇ ਮਨਾਏ ਜਾਂਦੇ ਨੇ। ਬਹੁਤ ਦੂਰੋਂ ਦੂਰੋਂ ਤੱਕ ਸੰਗਤਾਂ ਆਉਂਦੀਆਂ। ਅਸੀਂ ਸਪੈਸ਼ਲ ਦਿਨ ਇਸੇ ਕਰਕੇ ਆਉਣੇ ਹੁੰਦੇ ਹਾਂ ਕਿ ਜਿੱਥੇ ਇਕੱਠ ਘੱਟ ਹੋਵੇ ਤੇ ਵੀਡੀਓ ਵਧੀਆ ਬਣ ਸਕੇ। ਉਹੀ ਛੱਪੜੀ ਹੁਣ ਇੱਥੇ ਸਰੋਵਰ ਬਣਿਆ ਹੋਇਆ, ਆਪਾਂ ਉਹਦੇ ਵੀ ਤੁਹਾਨੂੰ ਦਰਸ਼ਨ ਦਿਦਾਰੇ ਕਰਾਵਾਂਗੇ, ਜਿੱਥੇ ਬਖਸ਼ਿਸ਼ ਕੀਤੀ ਕਿ ਸਰੀਰਕ ਤੇ ਮਾਨਸਿਕ ਰੋਗੀ ਜਿਹੜੇ ਇੱਥੇ ਇਸ਼ਨਾਨ ਕਰਨਗੇ ਤੰਦਰੁਸਤ ਹੋਣਗੇ ਜੀ। ਕਰਾਉਣੇ ਆਪਾਂ ਤੁਹਾਨੂੰ ਦਰਸ਼ਨ। ਸੰਗਤ ਜੀ ਕਰੋ ਦਰਸ਼ਨ ਨਿਸ਼ਾਨ ਸਾਹਿਬ ਦੇ। ਇਹ ਸਰੋਵਰ ਬਣਿਆ ਹੋਇਆ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਸੀ ਕਿ ਉਸ ਟਾਈਮ ਛੱਪੜੀ ਸੀਗੀ ਕਿ ਜੋ ਵੀ ਸੱਚੇ ਮਨ ਨਾਲ ਇਸ਼ਨਾਨ ਕਰੇਗਾ ਉਹਨਾਂ ਦੇ ਸਰੀਰਕ ਤੇ ਮਾਨਸਿਕ ਰੋਗ ਦੂਰ ਹੋਣਗੇ। ਕਰੋ ਜੀ ਸਰੋਵਰ ਦੇ ਦਰਸ਼ਨ। ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਮੱਸਿਆ ਭਰਦੀ ਹੈ, ਸੰਗਰਾਂਦ ਭਰਦੀ ਹੈ ਜੀ, ਦੂਰੋਂ ਦੂਰੋਂ ਸੰਗਤਾਂ ਮੱਥਾ ਟੇਕਣ ਆਉਂਦੀਆਂ ਨੇ। ਸੰਗਤ ਜੀ ਕਰੋ ਦਰਸ਼ਨ। ਸੱਜੇ ਸਾਈਡ ਲੰਗਰ ਹਾਲ ਬਣਿਆ ਹੋਇਆ, ਖੱਬੇ ਪਾਸੇ ਆਪਾਂ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਵਾਤੇ। ਸੋ ਇਹ ਕਮਰੇ ਬਣੇ ਹੋਏ ਆ ਸੰਗਤਾਂ ਦੇ ਰਹਿਣ ਵਾਸਤੇ। ਗੁਰਦੁਆਰੇ ਦੀ ਬੈਕ ਸਾਈਡ ਕਰਾਉਣੇ ਆਪਾਂ ਤੁਹਾਨੂੰ ਦਰਸ਼ਨ ਲੰਗਰ ਹਾਲ ਦੇ ਜੀ। ਬਹੁਤ ਸੋਹਣਾ ਗੁਰੂ ਘਰ ਦੀ ਇਮਾਰਤ ਬਣੀ ਹੋਈ ਹੈ ਜੀ। ਕਰੋ ਦਰਸ਼ਨ। ਆਪਾਂ ਲੰਗਰ ਹਾਲ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਅਗਲੇ ਪਾਸੇ। ਹਾਂਜੀ ਸੰਗਤ ਜੀ ਕਰੋ ਲੰਗਰ ਹਾਲ ਦੇ ਦਰਸ਼ਨ। ਆ ਸਾਨੂੰ ਪ੍ਰਬੰਧਕ ਵੀਰ ਵੀ ਮਿਲੇ, ਸੋ ਆਪਾਂ ਇਤਿਹਾਸ ਤੁਹਾਨੂੰ ਦੱਸ ਹੀ ਦਿੱਤਾ। ਸੋ ਆ ਦੇਖੋ ਜੀ, ਤਸਵੀਰਾਂ ਦੇ ਵਿੱਚ ਵੀ ਦਰਸਾਇਆ ਗਿਆ ਜੀ, ਜਦੋਂ ਬਾਬਾ ਗੁਲਾਬ ਸਿੰਘ ਜੀ ਨੂੰ ਰਿਹਾਅ ਕਰਵਾ ਕੇ ਲੈ ਕੇ ਆਏ ਸੀ ਪੰਜ ਸਿੰਘਾਂ ਸਮੇਤ। ਸੋ ਇੱਥੇ ਮੱਸਿਆ ਬਹੁਤ ਭਰਦੀ ਆ, ਸੰਗਰਾਂਦ ਭਰਦੀ ਹੈ ਜੀ। ਇਹ ਗੁਰੂ ਘਰ ਦੇ ਲੰਗਰ ਹਾਲ, ਗੁਰੂ ਘਰ ਦੇ ਲੰਗਰ ਚੌਵੀ ਘੰਟੇ ਪ੍ਰਸਾਦੇ ਦਾ ਲੰਗਰ, ਚਾਹ ਦਾ ਲੰਗਰ ਚੱਲਦੀ ਰਹਿੰਦਾ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਜੀ। ਸੋ ਇੱਥੋਂ ਦਾ ਇਤਿਹਾਸ ਦੱਸਿਆ ਕਿ ਗੁਰੂ ਜੀ ਦੇ ਬਚਨ ਹੋਏ ਹੋਏ ਨੇ, ਸਰੀਰਕ ਰੋਗੀ, ਮਾਨਸਿਕ ਰੋਗੀ ਸਰੋਵਰ 'ਚ ਇਸ਼ਨਾਨ ਕਰਕੇ ਠੀਕ ਹੁੰਦੇ ਨੇ। ਕਰੋ ਤੁਸੀਂ ਦਰਸ਼ਨ। ਉਸ ਨੂੰ ਆਪਾਂ ਪੁਰਾਤਨ ਖੂਹ ਦੇ ਵੀ ਦਰਸ਼ਨ ਕਰਾਉਣੇ ਆ, ਜਿਹੜਾ ਉਸ ਟਾਈਮ ਦਾ ਖੂਹ ਵੀ ਬਣਿਆ ਹੋਇਆ। ਆਪਾਂ ਇੱਕ ਸਰੋਵਰ ਦੇ ਵਿੱਚ ਵੀ ਖੂਹ ਬਣਿਆ ਹੋਇਆ ਸੀ ਸਾਈਡ ਤੇ, ਉੱਥੇ ਆਪਾਂ ਉਹ ਬਾਅਦ ਚ ਬਣਿਆ ਜਿਹੜਾ ਇਹ ਖੂਹ ਆ ਜੀ।
ਇਹ ਵੀ ਉਸ ਟਾਈਮ ਦਾ ਖੂਹ ਆ, ਗੁਰੂ ਜੀ ਵੇਲੇ ਦਾ। ਆਹ ਦੇਖੋ ਜੀ, ਇਹਦੇ ਵਿੱਚੋਂ ਹੁਣ ਵੀ ਪਾਣੀ ਦੀ ਸੇਵਾ ਲੈਂਦੇ ਨੇ, ਲੰਗਰਾਂ ਦੇ ਵਿੱਚ ਪਾਣੀ ਵਰਤਿਆ ਜਾਂਦਾ ਪ੍ਰਸ਼ਾਦਾ ਬਣਾਉਣ ਦੇ ਲਈ, ਚਾਹ ਬਣਾਉਣ ਦੇ ਲਈ। ਇਹ ਪੁਰਾਤਨ ਖੂਹ ਆ ਜੀ ਉਸ ਟਾਈਮ ਦਾ। ਕਰੋ ਦਰਸ਼ਨ, ਕਰੋ ਦਰਸ਼ਨ ਜੀ ਖੂਹ ਦੇ।
ਪਾਣੀ ਬਹੁਤ ਵਧੀਆ ਹੈ।
ਪਾਣੀ ਬਹੁਤ ਹੀ ਵਧੀਆ, ਬਾਬਾ ਜੀ ਦੱਸਦੇ ਨੇ ਕਿ ਲੰਗਰਾਂ ਦੇ ਵਿੱਚ ਪਾਣੀ ਵਰਤਿਆ ਜਾਂਦਾ ਗਾ। ਹਾਂਜੀ ਸੰਗਤ ਜੀ, ਵੈਸੇ ਆਪਾਂ ਤੁਹਾਨੂੰ ਇਤਿਹਾਸ ਦੱਸ ਹੀ ਦਿੱਤਾ। ਸੋ ਇਸ ਪਿੰਡ ਦੇ ਵਸਨੀਕ ਬਾਬਾ ਜੀ ਮਿਲਾਉਣੇ ਆਪਾਂ ਉਹਨਾਂ ਨੂੰ ਤੁਹਾਡੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਹਾਂਜੀ ਬਾਬਾ, ਕੀ ਨਾਮ ਹੈ ਤੁਹਾਡਾ ਜੀ?
ਬਹਾਲ ਸਿੰਘ ਜੀ।
ਬਹਾਲ ਸਿੰਘ ਬਾਬਾ ਜੀ ਸੋ ਇੱਥੋਂ ਦਾ ਇਤਿਹਾਸ ਦੱਸਣਗੇ। ਵੈਸੇ ਜਿੰਨਾ ਕੁ ਆਪਾਂ ਪੜ੍ਹਿਆ ਸੀ ਤੁਹਾਨੂੰ ਦੱਸਤਾ, ਫਿਰ ਵੀ ਆਪਾਂ ਚਲੋ ਹੋਰ ਗਿਆਨ ਲੈਣ ਵਾਸਤੇ ਜਾਂ ਹੋਰ ਕਈ ਵਾਰ ਪਿੰਡ ਦੇ ਲੋਕਾਂ ਨੂੰ ਵੱਧ ਪਤਾ ਹੁੰਦਾ, ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਕੀ ਇਤਿਹਾਸ ਹੈ ਜੀ ਉਰੋਂ ਦਾ ਜੀ?
ਇਹ ਜੀ ਇਤਿਹਾਸ ਪਹਿਲਾਂ ਆਏ ਨੇ ਤੇ ਗੁਰੂ ਨੌਵੇਂ ਪਾਤਸ਼ਾਹ ਆਏ ਨੇ ਜਦੋਂ, ਤੇ ਸਾਰਾ ਕੁਛ ਮਹਾਰਾਜ ਦਾ ਨਾਲ ਸੀ, ਮਾਤਾ ਨਾਨਕੀ ਵੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ।
ਹਾਂਜੀ ਹਾਂਜੀ ਹਾਂਜੀ
ਜਦੋਂ ਇਹ
ਹਾਂਜੀ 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 ਕੋਈ ਨਾ ਕੋਈ ਨਾ ਬੋਲੀਓ, ਮੈਂ ਟੰਗਦੇ।
ਜਦੋਂ ਇਹ ਗਏ ਨੇ ਨਾ ਆਪਣਾ ਪਟਨਾ ਸਾਹਿਬ ਨੂੰ, ਇਹ ਸ਼ਾਮ ਨੂੰ ਮਹਾਰਾਜ ਗਏ ਨੇ, ਉਦੋਂ ਇੱਥੇ ਸਮਝੇ ਇੱਥੋਂ ਦੀ ਉਦੋਂ ਹੋ ਕੇ ਆਏ ਨੇ, ਬਰਿਆਂ ਤੋਂ ਬੁਢਲਾਡਾ, ਬੁਢਲਾਡੇ ਤੋਂ ਗੋਬਿੰਦਪੁਰਾ।
ਹਾਂਜੀ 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 ਬਾਬਾ ਜੀ ਦੇ ਇਤਿਹਾਸ ਬਾਰੇ ਮਾੜਾ ਜਿਹਾ ਚਾਨਣਾ ਪਾ ਦਿਓ, ਵੈਸੇ ਅਸੀਂ ਬੋਲਤਾ ਸੀਗਾ।
ਤੇ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਹ ਫਿਰ ਜਦੋਂ ਆਪਣਾ ਜਦੋਂ ਇੱਥੇ ਖੇਤਾਂ 'ਚ ਸਿੰਘ ਗਏ ਆਹ ਕੱਖ ਪੱਠਾ ਲੈਣ ਘੋੜਿਆਂ ਵਾਸਤੇ, ਫਿਰ ਉਹ ਆਪਣੇ ਇੱਥੇ ਲੋਕ ਜਿਹੜੇ ਵੱਸਦੇ ਸੀਗੇ ਬੋਲੇ ਗੋਤ ਦੇ ਲੋਕ, ਉਹਨਾਂ ਨੇ ਫਿਰ ਉਹ ਸਿੱਖਾਂ ਤੋਂ ਦਾਤੀਆਂ ਰੰਬੇ ਖੋਹ ਲਏ ਸਮਝ, ਉਹਨਾਂ ਨੂੰ ਬੁਰਾ ਭਲਾ ਵੀ ਬੋਲੇ।
ਹਾਂਜੀ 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 ਠੀਕ ਹੈ ਜੀ।
ਤੇ ਜਦੋਂ ਫਿਰ ਉਹ ਮਹਾਰਾਜ ਨੂੰ ਕਹਿਣ ਲੱਗੇ ਵੀ ਇੱਥੋਂ ਹੀ ਚੱਲੋ, ਇਹ ਤਾਂ ਇਹ ਨਿਰਦਈ ਲੋਕ ਨੇ, ਇੱਥੇ ਆਪਾਂ ਕੀ ਰਹਿ ਕੇ ਕਰਨਾ।
ਹਾਂਜੀ
ਤੇ ਉਹ ਇੱਥੇ ਫਿਰ ਬੋਲਿਆਂ ਦਾ ਗੋਤ ਆ, ਗੋਤ ਆ, ਬੋਲਿਆਂ ਦਾ ਦੋਹਤਾ ਰਹਿੰਦਾ ਸੀਗਾ ਧਾਲੀਵਾਲ ਗੋਤ ਦਾ ਜਵਾਕ ਰਹਿੰਦਾ ਸੀ ਮੁੰਡਾ ਸਮਝੋ।
ਠੀਕ ਹੈ, ਠੀਕ ਹੈ ਜੀ।
ਉਹ ਜਦੋਂ ਰਹਿੰਦਾ ਸੀ, ਉਹਨਾਂ ਨੇ ਫਿਰ ਆਖਿਆ ਵੀ ਮੈਂ ਦੁੱਧ ਪਿਆ ਕੇ ਆਉਣਾ ਮਹਾਰਾਜ ਨੂੰ। ਉਹਨਾਂ ਨੇ ਜਦੋਂ ਲੈ ਕੇ ਗਏ ਦੁੱਧ, ਪਹਿਲਾਂ ਤਾਂ ਮਹਾਰਾਜ ਨੇ ਨਨਕਾਰੀ ਕੀਤੀ ਵੀ ਨਹੀਂ ਰਹਿਣ ਦਿਓ। ਫਿਰ ਉਹ ਜਦੋਂ ਖਹਿੜੇ ਪੈ ਗਿਆ ਵੀ ਨਹੀਂ ਜੀ ਦੁੱਧ ਪਿਆ ਕੇ ਜਾਣਾ ਤੁਹਾਨੂੰ, ਤੇ ਫਿਰ ਇੱਥੇ ਮਹਾਰਾਜ ਨੇ ਉਸ ਸਮਝ ਧਾਲੀਵਾਲ ਨੂੰ ਇੱਥੇ ਵਰ ਦਿੱਤਾ ਵੀ ਬੋਲਿਆਂ ਦੇ ਹੋਣਗੇ ਖੋਲੇ, ਵਸਣਗੇ ਧਾਲੀਵਾਲ ਇੱਥੇ, ਵੀ ਇੱਥੇ ਧਾਲੀਵਾਲ ਵਸਣਗੇ ਭਾਈ, ਬੋਲੇ ਇੱਥੋਂ ਉੱਜੜ ਜਾਣਗੇ।
ਠੀਕ ਹੈ ਬਾਬਾ ਜੀ।
ਫੇਰ ਇੱਥੋਂ ਬੋਲੇ ਉੱਜੜ ਕੇ ਗਏ।
ਹਾਂਜੀ ਹਾਂਜੀ ਹਾਂ, ਆਪਣਾ ਉਹਨਾਂ ਨੇ ਭੁੱਲ ਵੀ ਬਖਸ਼ਾਈ ਸੀ ਗੁਰਨੇ ਪਿੰਡ ਚੋਟੀਆਂ ਜਾ ਕੇ।
ਹਾਂ,
ਉਹ ਅੱਛਾ, ਉਹ ਅੱਡ ਸੀ।
ਨਹੀਂ, ਉਹ ਅੱਡ ਸੀਗੇ ਜਿਹੜੇ ਗੁਰਨਿਆਂ ਜਿਹੜੇ ਗੁਰਨਿਆਂ ਤੋਂ ਲੋਕ ਗਏ ਸੀ, ਉਹਨਾਂ ਨੇ ਵੀ ਦਾਤੀਆਂ ਰੰਬੇ ਖੋਹੇ ਸੀ।
ਅੱਛਾ ਜੀ।
ਉਹ ਜਾ ਕੇ ਬਖਸਾਈ ਆ ਉਹ ਇੱਥੇ ਆਪਣੇ ਉਹ ਪਿੰਡ ਪੈਂਦਾ ਮਕੋੜ ਸਾਹਿਬ, ਮਕੋੜ ਸਾਹਿਬ ਭੁੱਲ ਬਖਸਾਈ ਸੀ।
ਅੱਛਾ ਜੀ, ਅੱਛਾ ਜੀ।
ਇਹਨਾਂ ਨੇ ਬਖਸਾਈ ਆ ਜਾ ਕੇ ਗੁਰੂ ਦਸਵੇਂ ਪਾਤਸ਼ਾਹ ਤੋਂ ਇੱਥੇ ਪੈਂਦਾ ਆਪਣਾ ਨਹੀਂ, ਉਹ ਨਾ ਬਠਿੰਡੇ ਤੋਂ ਪੈਂਦਾ ਪੰਦਰਾਂ ਕਿਲੋਮੀਟਰ ਦੇ ਗੇੜ 'ਚ ਪੈਂਦਾ ਉਹ ਲੱਖੀ ਜੰਗਲ।
ਭਗਤ ਹਾਂਜੀ ਹਾਂਜੀ, ਰੱਖੀਆਂ, ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਲੱਖੀ ਜੰਗਲ ਆਏ ਨਾ, ਉਹ ਚਾਰ ਪਾਤਸ਼ਾਹੀਆਂ ਦਾ ਸਥਾਨ ਆ ਉਹ।
ਹਾਂਜੀ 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 ਹਾਂਜੀ।
ਉੱਥੇ ਇਹਨਾਂ ਨੇ ਬੋਲਿਆ ਨੇ ਜਾ ਕੇ ਉੱਥੇ ਭੁੱਲ ਬਖਸ਼ਾਈ ਆ ਫਿਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਆਏ ਹੋਏ ਨੇ ਤੇ ਆਪਾਂ ਇਤਿਹਾਸ ਪੜ੍ਹਿਆ ਸੀ, ਕਹਿੰਦੇ ਭਗਤ ਗੁਲਾਬ ਸਿੰਘ, ਉਹਨਾਂ ਨੂੰ ਅਕਬਰ ਨਬੀ ਦੀ ਕੈਦ ਵਿੱਚੋਂ ਛੁਡਾਇਆ ਪੰਜ ਸਿੰਘਾਂ ਸਮੇਤ ਜਦੋਂ ਗਏ।
ਹਾਂਜੀ। ਹਾਂ ਹਾਂ ਹਾਂ, ਗੁਲਾਬ ਸਿੰਘ ਨੂੰ। ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਇਹ ਇੱਥੋਂ ਦਾ ਇਤਿਹਾਸ ਆ ਜੀ।
ਹਾਂਜੀ
ਇੱਥੇ ਬਾਬਾ ਜੀ ਮੱਸਿਆ ਭਰਦੀ ਹੈ ਜੀ?
ਹਾਂਜੀ, ਮੱਸਿਆ ਭਰਦੀ ਆ।
ਮੱਸਿਆ ਭਰਦੀ ਹੈ ਸੰਗਰਾਂਦ, ਇੱਥੇ ਦੂਰੋਂ ਦੂਰੋਂ ਸੰਗਤ।
ਸੰਗਰਾਂਦ ਦਾ ਤਾਂ ਮਾੜਾ ਮੋਟਾ ਹੀ ਕਰਦੇ ਨੇ, ਮੱਸਿਆ ਭਰਦੀ ਹੈ ਜ਼ਿਆਦਾ ਜੀ।
ਹਾਂਜੀ
ਜਾਂ ਜੋੜ ਮੇਲਾ ਭਰਦਾ ਗੁਰੂ ਦਸਵੇਂ ਪਾਤਸ਼ਾਹ ਦਾ ਸਮਝੋ, ਵਿਸਾਖੀ ਭਰਦੀ ਆ।
ਠੀਕ ਹੈ ਜੀ।
ਇਹ ਭਰਦੇ ਨੇ ਤਿੰਨ ਚਾਰ ਚੀਜ਼ਾਂ ਭਰਦੇ, ਇੱਕ ਤਾਂ ਵਿਸਾਖੀ, ਇੱਕ ਆ ਗੁਰਪੁਰਬ ਆਊਗਾ ਜਦੋਂ ਦਸਵੇਂ ਪਾਤਸ਼ਾਹ ਦਾ, ਤੇ ਇੱਕ ਭਰਦੀ ਆ ਮੱਸਿਆ, ਆਏ ਮਹੀਨੇ ਦੇ ਮਹੀਨੇ ਮੱਸਿਆ ਭਰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਹਾਂਜੀ ਹਾਂ, ਹਾਂਜੀ
ਹਾਂਜੀ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਤੁਹਾਨੂੰ ਬਾਬਾ ਬਹਾਲ ਸਿੰਘ ਜੀ ਨਾਲ ਮਿਲਾਇਆ, ਇੱਥੋਂ ਦਾ ਆਪਾਂ ਤੁਹਾਨੂੰ ਇਤਿਹਾਸ ਦੱਸਿਆ। ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਮੱਸਿਆ ਤੇ ਆ ਕੇ ਮੱਥਾ ਟੇਕ ਸਕਦੇ ਹੋ, ਕਿਉਂਕਿ ਜਿਹੜੇ ਸਰੀਰਕ ਰੋਗੀ, ਮਾਨਸਿਕ ਰੋਗੀ, ਉਸ ਟਾਈਮ ਸੱਪੜੀ ਸੀ, ਗੁਰੂ ਗੋਬਿੰਦ ਸਿੰਘ ਨੇ ਵਰ ਦਿੱਤਾ ਸੀਗਾ ਵੀ ਜੋ ਵੀ ਇੱਥੇ ਆ ਕੇ ਇਸ਼ਨਾਨ ਕਰੂਗਾ, ਜਦੋਂ ਭਗਤ ਗੁਲਾਬ ਸਿੰਘ ਜੀ ਦਾ ਇਸ ਹੱਥੀਂ ਇਸ਼ਨਾਨ ਕਰਾਇਆ ਸੀ।
ਹਾਂਜੀ ਹਾਂਜੀ ਹਾਂਜੀ, ਹੱਥੀਂ ਕਰਾਇਆ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਜੀ ਜੀ। ਹਾਂਜੀ ਹਾਂਜੀ ਹਾਂਜੀ।
ਪਾਣੀ ਤਾਂ ਖੜਾ ਰਿਹਾ।
ਠੀਕ ਹੈ, ਠੀਕ ਹੈ ਜੀ।
ਅਸੀਂ ਸੀ ਕੋਈ ਬਾਹਲੀ ਦੂਰ।
ਖੇਡਾਂ ਗੁਰੂ ਦੀਆਂ ਪ੍ਰਤੱਖ ਵਰਤੀ ਦੀਆਂ, ਇਹਦਾ ਥੋੜਾ ਜਿਹਾ ਨਾ ਸਥਾਨ ਦਾ ਉਹ ਕਰਕੇ।
ਹਾਂਜੀ ਹਾਂਜੀ ਹਾਂਜੀ। ਆਪਾਂ ਤੁਹਾਨੂੰ ਹਾਂਜੀ ਹਾਂਜੀ ਆ ਬਾਬੇ ਜੀ ਕੰਨੀ ਵੀ ਕੈਮਰਾ ਘੁਮਾ ਦਿਓ। ਬਾਬਾ ਜੀ ਨੇ ਵੀ ਤੁਹਾਨੂੰ ਆਪਾਂ ਨੂੰ ਦੱਸਿਆ, ਇਤਿਹਾਸ ਦੱਸਿਆ। ਸੋ ਬਹੁਤ ਵਧੀਆ ਲੱਗਾ, ਸਾਡੇ ਮਨ ਨੂੰ ਖੁਸ਼ੀ ਮਿਲੀ ਇੱਥੇ ਆ ਕੇ।
ਹਾਂਜੀ।
ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਪਿੰਡ ਗੋਬਿੰਦਪੁਰਾ ਦੇ, ਜ਼ਿਲ੍ਹਾ ਮਾਨਸਾ ਦੇ ਵਿੱਚ ਆ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ।
ਸੰਗਤ ਜੀ, ਆਪਾਂ ਇਤਿਹਾਸ ਬਾਰੇ ਜਾਣਕਾਰੀ ਦੱਸੀ, ਆਪਾਂ ਬੈਠੇ ਹਾਂ। ਬਾਬਾ ਜੀ ਕਹਿੰਦੇ ਜਲ ਪਾਣੀ ਛਕ ਕੇ ਜਾਓ, ਪ੍ਰਸਾਦੇ ਦਾ ਲੰਗਰ ਅਸੀਂ ਛਕਿਆ ਹੋਇਆ ਸੀਗਾ, ਪਰ ਫਿਰ ਵੀ ਉਹ ਕਹਿੰਦੇ ਚਾਹ ਦਾ ਲੰਗਰ ਤਾਂ ਜ਼ਰੂਰ ਛਕ ਕੇ ਜਾਇਓ। ਤਾਂ ਅਸੀਂ ਬੈਠੇ ਹਾਂ, ਚਾਹ ਦਾ ਲੰਗਰ ਛਕ ਕੇ ਆਪਾਂ ਜਾਵਾਂਗੇ ਜੀ, ਕਰਾਉਣੇ ਤੁਹਾਨੂੰ ਦਰਸ਼ਨ ਦਿਦਾਰੇ ਹੋਰ। ਹਾਂਜੀ ਸੰਗਤ ਜੀ, ਆਪਾਂ ਤੁਹਾਨੂੰ ਪ੍ਰਬੰਧਕਾਂ ਦੇ ਨਾਲ ਮਿਲਾਇਆ ਤੇ ਇਤਿਹਾਸ ਬਾਰੇ ਵੀ ਜਾਣਕਾਰੀ ਆ। ਡਿਊਟੀ ਦੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈਗੀ। ਦਰਬਾਰ ਸਾਹਿਬ ਦੇ ਫੇਰ ਦਰਸ਼ਨ ਕਰਵਾ ਦਿੰਦੇ ਆ। ਸੋ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਹੋਰ ਇਤਿਹਾਸੀ ਜਗ੍ਹਾ ਤੇ। ਸੋ ਅੱਜ ਮੇਰਾ ਸਾਥ ਦਿੱਤਾ ਹਰਮਨ ਸਿੰਘ ਬੰਸ ਨੇ, ਸੁਖਜੀਤ ਸਿੰਘ ਨੇ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਨਾਲ ਆਏ। ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਤੁਹਾਨੂੰ ਹੋਰ ਕਿਤੇ ਕਿਸੇ ਵਧੀਆ ਜਿਹੀ ਇਤਿਹਾਸੀ ਜਗ੍ਹਾ ਤੇ। ਆਪਾਂ ਜਾਂਦੇ ਰਹਿੰਦੇ ਹਾਂ, ਵਾਹਿਗੁਰੂ ਨੇ ਜਿਵੇਂ ਕਿਰਪਾ ਕੀਤੀ ਤੁਹਾਨੂੰ ਮਿਲਾਵਾਂਗੇ ਕਿਸੇ ਹੋਰ ਜਗ੍ਹਾ ਤੇ। ਉਦੋਂ ਤੱਕ ਦੇ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।